ਇੱਕੋ ਵਰਦੀ ਨਾਲ ਅਸੀਂ ਇੱਕ ਇੱਕ ਸਾਲ ਸਕੂਲ ਪੜ੍ਹਦੇ ਸਾਂ।
ਬਿਲਕੁਲ ਜੀ।
ਜੁੱਤੀਆਂ ਨਸੀਬ ਨਹੀਂ ਸੀ ਹੁੰਦੀਆਂ।
ਹਾਂਜੀ, ਹਾਂਜੀ।
ਕਿਉਂ? ਕਿਉਂਕਿ ਸਾਨੂੰ ਉੱਜੜ ਕੇ ਆਏ ਸੀ ਤੇ ਬੇਆਬਾਦ ਜ਼ਮੀਨਾਂ ਮਿਲੀ। 10 ਕਰੋੜ ਜਾਂ 20 ਕਰੋੜ ਵੀ ਮੰਗਾਂ ਤੇ ਮੇਰੀ ਝੋਲੀ 'ਚ ਸੁੱਟ ਜਾਣਗੇ।
ਕਿੱਲੇ ਦਾ?
ਕਿੱਲੇ ਦਾ।
ਇਹਦੇ ਨੀਚੇ 10 ਤੋਂ ਲੈ ਕੇ 15,000 ਕਰੋੜ ਦੀ ਪੋਟਾਸ ਜੀ।
ਜਰ ਜੋਰੂ ਤੇ ਜ਼ਮੀਨ ਪਿੱਛੇ ਲੋਕ ਲੜਦੇ ਤੇ ਮਰਦੇ ਆਏ ਆ।
ਹਾਂਜੀ।
ਜੇ ਸਾਡੀਆਂ ਜ਼ਮੀਨਾਂ ਸਰਕਾਰ ਨੇ ਜ਼ਬਰਦਸਤੀ ਪੋਟਾਸ਼ ਦੇ ਪੱਜ ਤੇ ਦੱਬਣ ਦੀ ਕੋਸ਼ਿਸ਼ ਕੀਤੀ, ਤਾਂ ਸਾਡੀਆਂ ਲਾਸ਼ਾਂ ਤੋਂ ਲੰਘ ਕੇ ਸਰਕਾਰ ਇੱਥੇ ਵੜ ਸਕਦੀ ਹੈ।
ਹਾਂਜੀ, ਹਾਂਜੀ। ਆਪਾਂ ਅੱਜ ਪਹੁੰਚੇ ਆਂ ਪਿੰਡ ਕਬਰਵਾਲਾ ਵਿਖੇ। ਪਿੰਡ ਕਬਰਵਾਲਾ ਵਿਖੇ ਕਹਿੰਦੇ ਆ ਵੀ 1300 ਕਿੱਲਾ ਜ਼ਮੀਨ ਨਿਕਲੀ ਆ, ਜ਼ਮੀਨ ਦੇ ਹੇਠਾਂ ਪੋਟਾਸ ਨਿਕਲੀ ਆ, 1300 ਕਿੱਲਾ ਜ਼ਮੀਨ ਦੇ ਹੇਠਾਂ। ਤੇ ਉਸ ਜ਼ਮੀਨ ਤੇ ਆਪਾਂ ਪਹੁੰਚੇ ਆਂ। ਇਹ ਆ ਜੀ ਨਹਿਰ ਵੱਡੀ ਕਬਰਵਾਲਾ ਨੂੰ ਲੱਗਦੀ ਆ। ਤੇ ਇੱਧਰ ਉਹ ਪਿੰਡ ਰਹਿ ਗਿਆ ਜੀ ਸਰਾਵਾਂ ਬੋਦਲਾ, ਇੱਧਰ ਰਹਿ ਗਿਆ ਜੀ ਕੱਟੀਆਂ ਵਾਲਾ। ਉਹਨਾਂ ਦੇ ਵਿਚਾਲੇ ਜਿਹੜੇ ਆਹ ਜਗ੍ਹਾ ਨਾ ਜੀ, ਆਹ ਜਿਹੜੀ ਜਗ੍ਹਾ, ਇਹ ਜਗ੍ਹਾ 'ਚ 1300 ਕਿੱਲਾ ਬਣਦਾ ਜੀ ਇਹ। ਤੇ ਕਹਿੰਦੇ ਆ ਵੀ ਇੱਥੇ ਪੋਟਾਸ ਤੇ ਖਣਿਜ ਪਦਾਰਥ ਤੇ ਗੰਧਕ ਵਗੈਰਾ ਨਿਕਲੀ ਆ। ਮਾਈਨਿੰਗ ਵਾਲੀ ਜਗ੍ਹਾ ਵੀ ਵਿਖਾਵਾਂਗੇ ਤੁਹਾਨੂੰ, ਜਿੱਥੇ ਬੋਰ ਕੀਤਾ ਗਿਆ ਸੀ। ਇੱਥੋਂ ਦੇ ਜ਼ਿਮੀਂਦਾਰ ਕਹਿੰਦੇ ਆ ਵੀ ਇੱਕ ਵਾਰਾ ਬੋਰ ਕੀਤਾ ਉਹਨਾਂ ਨੇ, ਚਾਰ ਬੋਰ ਕਰਨੇ ਸੀ, ਇੱਕ ਬੋਰ ਕਰਕੇ ਉਹ ਗਏ ਚਲੇ। 4 ਸਾਲਾਂ ਬਾਅਦ ਅਚਾਨਕ ਹੀ ਉਹਨਾਂ ਨੂੰ ਪਤਾ ਨਹੀਂ ਕੀ ਦਿਸ ਗਿਆ ਇੱਥੇ। ਉਹ ਕਹਿੰਦੇ ਵੀ ਇਹ ਤੁਹਾਡੀ ਜ਼ਮੀਨ ਹੇਠਾਂ ਪੋਟਾਸ ਨਿਕਲੀ ਆ, ਖਣਿਜ ਪਦਾਰਥ ਨਿਕਲੇ ਆ। ਬਾਕੀ ਕਿਸਾਨ ਸਾਡੇ ਨਾਲ ਜੁੜੇ ਆ, ਉਹਨਾਂ ਨਾਲ ਕਰਦੇ ਆ ਗੱਲਬਾਤ ਵੀ ਉਹਨਾਂ ਦਾ ਕੀ ਕਹਿਣਾ। ਹੁਣ ਇੱਥੋਂ ਦੇ ਕਿਸਾਨਾਂ ਦਾ ਕਹਿਣਾ ਵੀ ਅਸੀਂ ਜ਼ਮੀਨਾਂ ਨਹੀਂ ਵੇਚਣੀਆਂ। ਬਾਕੀ ਸਾਡੇ ਨਾਲ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਆ ਸਵਰਨ ਸਿੰਘ ਜੀ, ਉਹ ਜੁੜੇ ਨੇ, ਬਾਕੀ ਕੁਝ ਕਿਸਾਨ ਜੁੜੇ ਨੇ, ਕਰਦੇ ਆ ਜੀ ਗੱਲਬਾਤ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਲੱਗਦਾ ਜੀ ਮੋਘਾ ਤੇ ਇਹ ਹੈ ਜੀ ਸਰਦਾਰ ਗੁਰਕਮਲ ਸਿੰਘ ਦਾ ਖੇਤ ਜਿੱਥੇ ਬੋਰ ਕੀਤਾ ਗਿਆ। ਲਓ ਜੀ, ਸਾਰੀ ਸਮੁੱਚੀ ਪੰਚਾਇਤ ਦਾ ਸਵਾਗਤ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਬਰਵਾਲਾ ਪਿੰਡ ਦੇ ਵਿੱਚ ਕਹਿੰਦੇ ਆ ਜੀ ਵੀ 1300 ਕਿੱਲਾ ਲਗਭਗ ਜਿਹਦੇ ਹੇਠ ਪੋਟਾਸ ਨਿਕਲੀ ਆ, ਵੀ ਇਹ ਸੱਚੀ ਗੱਲ ਆ ਜੀ?
ਹਾਂਜੀ, ਇਹ ਤਾਂ ਨਹੀਂ ਜੀ ਪਤਾ ਸੱਚੀ ਹੈ ਕਿ ਨਹੀਂ ਸੱਚੀ।
ਅੱਛਾ ਜੀ।
ਪਰ 2019-20 ਦੇ ਵਿੱਚ ਆਪਣੀ GSI company ਨੇ ਇੱਥੇ ਇੱਕ ਬੋਰ ਕੀਤਾ ਸੀ ਜੀ।
ਇਹ ਇਸ ਜਗ੍ਹਾ ਤੇ ਕੀਤਾ ਸੀ?
ਸਾਲ ਡੇਢ ਸਾਲ ਇੱਥੇ ਲੱਗੇ ਰਹੇ ਉਹ।
ਸਾਲ ਡੇਢ ਸਾਲ।
ਹਾਂਜੀ, ਹਾਂਜੀ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਕੁਛ ਨਹੀਂ ਜੀ ਦੱਸਿਆ ਇਹਦੇ ਥੱਲਿਓਂ ਕੀ ਨਿਕਲਿਆ, ਕੀ ਨਹੀਂ।
ਅੱਛਾ ਜੀ।
ਪਰ ਇਹਨਾਂ ਨੇ ਠੀਕ ਹੋਣਾ ਜੂਨ 2024 ਦੇ ਵਿੱਚ ਇੱਕ ਪੰਜਾਬ ਸਰਕਾਰ ਨੂੰ ਲੈਟਰ ਕੱਢਿਆ।
ਅੱਛਾ ਜੀ।
ਕਿ ਇੱਥੇ ਥੱਲੇ ਪੋਟਾਸ਼ ਪਾਈ ਗਈ ਆ ਤੇ ਇੰਨਾ 1300 ਏਕੜ ਦਾ ਖਸਰਾ ਨੰਬਰ ਜਿਹੜਾ ਆ, ਉਹਨਾਂ ਨੂੰ ਅੰਡਰਲਾਈਨ ਕੀਤਾ ਜਾਵੇ।
ਅੰਡਰਲਾਈਨ ਕੀਤਾ ਜਾਵੇ।
ਜਦੋਂ ਪਟਵਾਰੀ ਸਾਡੇ ਪਿੰਡ ਆਏ, ਇਸ ਨੂੰ ਅੰਡਰਲਾਈਨ ਕਰਨ।
ਅੱਛਾ ਜੀ। ਅੱਛਾ ਜੀ।
ਜਦੋਂ ਅਸੀਂ ਉਹਨਾਂ ਨੂੰ ਪੁੱਛਿਆ, ਸਾਨੂੰ ਤਾਂ ਉਦੋਂ ਪਤਾ ਲੱਗਾ ਕਿ ਇਹ ਇੱਥੇ ਪੋਟਾਸ਼ ਨਿਕਲੀ ਆ ਤੇ ਇਹ ਅੰਡਰਲਾਈਨ ਤਾਂ ਕੀਤਾ ਜਾ ਰਿਹਾ ਕਿ GSI ਨੇ ਪੋਟਾਸ਼ ਕੱਢਣ ਵਾਸਤੇ ਇਹ ਜ਼ਮੀਨ ਐਕਵਾਇਰ ਕਰਨੀ ਆ।
ਐਕਵਾਇਰ ਕਰਨੀ ਆ।
ਹਾਂਜੀ।
ਫਿਰ ਅਸੀਂ ਉਹਦੀ ਇਸ ਵਿਰੋਧ ਦੇ ਵਿੱਚ ਅਸੀਂ ਸੜਕਾਂ ਤੇ ਵੀ ਉਤਰੇ, ਅਸੀਂ ਦਫ਼ਤਰ ਵੀ ਘੇਰੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਮੈਂ ਸੁਣਿਆ ਨਾ ਵੀ ਮੀਡੀਆ ਕਹੀ ਜਾਂਦਾ ਵੀ 1.5 ਕਰੋੜ ਰੁਪਈਆ ਇਹ ਕਿਸਾਨ ਮੰਗ ਰਹੇ ਨੇ।
ਨਹੀਂ ਜੀ। ਨਹੀਂ।
ਉਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਜੀ?
ਨਹੀਂ ਸਰ, ਇਹੋ ਜਿਹੀ ਕੋਈ ਸੱਚਾਈ ਨਹੀਂ। ਅਸੀਂ ਸਾਡੇ ਕਿਸੇ ਵੀ ਕਿਸਾਨ ਨੇ 1.5 2 ਕਰੋੜ ਕੋਈ ਨਹੀਂ ਮੰਗਿਆ।
ਅੱਛਾ ਜੀ।
ਪਹਿਲੀ ਤਾਂ ਗੱਲ, ਤੁਸੀਂ ਸਾਡੇ ਖੇਤ ਦੇਖ ਰਹੇ ਹੋ।
ਹਾਂਜੀ ਹਾਂਜੀ।
ਇਹਨਾਂ ਦੀ ਕੀਮਤ ਤਾਂ ਕੋਈ ਅਦਾ ਕਰ ਹੀ ਨਹੀਂ ਜੀ ਸਕਦਾ।
ਅੱਛਾ ਜੀ।
ਦੂਜੀ ਸਭ ਤੋਂ ਵੱਡੀ ਗੱਲ, ਅਸੀਂ ਇਹ ਖੇਤ ਵੇਚਣੇ ਹੀ ਨਹੀਂ ਜੀ।
ਅੱਛਾ ਜੀ।
ਤੀਸਰੀ ਵੱਡੀ ਗੱਲ, ਅਸੀਂ ਵੇਚਣੇ ਕਿਉਂ ਨਹੀਂ ਜੀ?
ਹਾਂਜੀ।
ਇਹ ਤਿੰਨੇ ਪਿੰਡ ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਕਬਰ ਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾ, ਇਹ ਤਿੰਨਾਂ ਪਿੰਡਾਂ ਦੇ ਕਿਸਾਨ ਜਿਹੜੇ ਆ ਜੀ, ਇਹ 1947 ਦੇ ਉਜਾੜੇ ਵੇਲੇ ਪਾਕਿਸਤਾਨ ਤੋਂ ਆਦੀਆਂ ਚੰਗੀਆਂ ਜ਼ਮੀਨਾਂ ਛੱਡ ਕੇ ਬੇਆਬਾਦ ਜ਼ਮੀਨਾਂ ਲਈਆਂ।
ਸਰਾਵਾਂ ਬੋਦਲਾ ਜੀ। ਹਾਂਜੀ। ਬੇਕਾਰ ਜ਼ਮੀਨਾਂ 'ਚ ਇੱਥੇ ਆਏ ਸੀਗੇ।
ਹਾਂਜੀ ਹਾਂਜੀ।
ਅੱਛਾ ਜੀ।
ਇਹ ਬੇਆਬਾਦ ਜ਼ਮੀਨਾਂ ਨੂੰ ਸਵਾਰਦਿਆਂ ਸਾਨੂੰ 60 ਸਾਲ ਲੱਗ ਗਏ ਜੀ।
60 ਸਾਲ।
ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਵੀ ਆਹ ਜਿਹੜੇ ਤੁਸੀਂ ਖੇਤ ਦੇਖ ਰਹੇ ਹੋ, ਨਹਿਰਾਂ ਦੇ ਮੁੱਢ ਨੇ, ਮੋਘੇ ਦੇ ਮੁੱਢ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੂੰ ਅਸੀਂ ਝੱਟਿਆਂ ਨਾਲ ਪਾਣੀ ਲਾਉਣੇ ਸਾਂ।
ਠੀਕ ਆ ਜੀ, ਝੱਟਿਆਂ ਨਾਲ।
ਅੱਜ ਅਸੀਂ ਮਿਹਨਤਾਂ ਕਰਕੇ ਸਾਡੀਆਂ ਦੋ ਪੀੜ੍ਹੀਆਂ ਖਪ ਗਈਆਂ ਜੀ।
ਅੱਛਾ ਜੀ।
ਦੋ ਪੀੜ੍ਹੀਆਂ ਖਪਣ ਤੋਂ 60 ਸਾਲ ਲਾ ਕੇ ਇਹ ਪੈਲੀਆਂ ਸਮਤਲ ਕੀਤੀਆਂ। ਅੱਜ ਇੱਥੋਂ ਅਸੀਂ ਝੋਨਾ ਤੇ ਕਣਕ ਲੈ ਰਹੇ ਹਾਂ ਜੀ।
ਅੱਛਾ ਜੀ।
ਬੇਆਬਾਦ ਜ਼ਮੀਨਾਂ ਨੂੰ ਆਬਾਦ ਕੀਤਾ 60 ਸਾਲਾਂ 'ਚ। ਜੇ ਅਸੀਂ ਅੱਜ ਰੋਟੀ ਖਾਣ ਲੱਗੇ ਹਾਂ ਤੇ ਜੇਕਰ ਇਹ ਸਾਡੇ ਤੇ ਗਾਜ ਡਿੱਗਦੀ ਹੈ ਕਿ ਐਕਵਾਇਰਮੈਂਟ ਦੀ, ਇਹ ਸਾਨੂੰ ਕਦੇ ਚੱਤ ਮਨਜ਼ੂਰ ਨਹੀਂ।
ਕਦੇ
ਨਾ ਅਸੀਂ ਇਹ ਵੇਚਣੀਆਂ, ਸਾਡੀਆਂ ਜ਼ਮੀਨਾਂ ਦੀ ਕੀਮਤਾਂ ਤਾਂ ਕੋਈ ਦੇ ਹੀ ਨਹੀਂ ਸਕਦਾ।
ਠੀਕ ਹੈ।
ਇਸ ਕਰਕੇ ਅਸੀਂ ਤਾਂ ਇਸ ਚੀਜ਼ ਦਾ ਵਿਰੋਧ ਕਰਾਂਗੇ ਵੱਡੇ ਪੱਧਰ ਤੇ। ਅਸੀਂ ਸੜਕਾਂ ਤੇ ਉਦੋਂ ਵੀ ਨਿਕਲੇ ਸਾਂ, ਅੱਜ ਵੀ ਨਿਕਲਾਂਗੇ। ਅਗਲੀ ਸਭ ਤੋਂ ਵੱਡੀ ਗੱਲ ਸਰ, ਜਰ ਜੋਰੂ ਤੇ ਜ਼ਮੀਨ ਪਿੱਛੇ ਲੋਕ ਲੜਦੇ ਤੇ ਮਰਦੇ ਆਏ ਆ।
ਹਾਂਜੀ। ਹਾਂਜੀ।
ਜੇ ਸਾਡੀਆਂ ਜ਼ਮੀਨਾਂ ਸਰਕਾਰ ਨੇ ਜ਼ਬਰਦਸਤੀ ਪਟਾਸ਼ ਤੇ ਪੱਜ ਤੇ ਦੱਬਣ ਦੀ ਕੋਸ਼ਿਸ਼ ਕੀਤੀ, ਤਾਂ ਸਾਡੀਆਂ ਲਾਸ਼ਾਂ ਤੋਂ ਲੰਘ ਕੇ ਸਰਕਾਰ ਇੱਥੇ ਵੜ ਸਕਦੀ ਹੈ।
ਹਾਂਜੀ ਹਾਂਜੀ।
ਪਹਿਲਾਂ ਸਾਨੂੰ ਮਾਰਨਾ ਪਏਗਾ, ਫਿਰ ਸਾਡੀਆਂ ਜ਼ਮੀਨਾਂ ਤੇ ਸਰਕਾਰ ਕਾਬਜ ਹੋਏਗੀ।
ਠੀਕ ਹੈ ਜੀ।
ਅਗਲੀ ਸਭ ਤੋਂ ਵੱਡੀ ਗੱਲ, ਅਸੀਂ ਵਰਲਡ ਪੜ੍ਹਿਆ ਜੀ।
ਹਾਂਜੀ ਹਾਂਜੀ।
ਇੱਕ ਜਿਹੜਾ ਸਿਸਟਮ ਅੱਗੇ ਵਧ ਰਿਹਾ, ਸਾਡੀਆਂ ਸਰਕਾਰਾਂ ਉਸ ਸਿਸਟਮ ਦਾ ਹੱਥ ਠੋਕਾ ਬਣ ਚੁੱਕੀਆਂ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ।
ਤੇ ਸਾਡੀਆਂ ਸਰਕਾਰਾਂ ਉਸ ਸਿਸਟਮ ਨੂੰ ਇਹ ਸਾਰਾ ਕੁਝ ਥਾਲੀ 'ਚ ਪਰੋਸ ਕੇ ਦੇਣਾ ਚਾਹੁੰਦੀਆਂ, ਜਿਨ੍ਹਾਂ ਨੇ ਏਅਰਪੋਰਟ ਵੀ ਦੇਤੇ ਆ ਜੀ, ਰੇਲਵੇ ਵੀ ਦੇਤੀ ਆ, ਅੱਧੀ ਕੁ ਆਰਮੀ ਵੀ ਦੇਤੀ ਆ, ਪੰਜਾਬ ਦੇ ਖਣਿਜਾਂ ਦੇ ਭੰਡਾਰ ਉਹਨਾਂ ਨੂੰ ਦੇਤੇ ਆ। ਤਾਂ ਖੇਤੀ ਜਿਹੜੀ ਸਾਡਾ ਜੀਵਨ ਹੈ, ਸਾਡਾ ਨਿਰਵਾਹ ਹੈ, ਸਾਡੀ ਮਾਂ ਹੈ, ਇਸ ਨੂੰ ਵੀ ਖੋਹ ਕੇ ਉਸ ਸਿਸਟਮ ਨੂੰ ਦੇਣਾ ਚਾਹੁੰਦੇ ਆ, ਜੋ ਸਾਨੂੰ ਮਨਜ਼ੂਰ ਨਹੀਂ। ਅੱਜ ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਸਾਡੀਆਂ ਸਰਕਾਰਾਂ ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿਸ ਖਾਤੇ ਸੁੱਟਣਾ ਚਾਹੁੰਦੀਆਂ। ਇਸ ਕਰਕੇ ਨਾ ਸਰ ਅਸੀਂ ਕੀਮਤਾਂ ਦੀਆਂ ਮੰਗੀਆਂ, ਨਾ ਸਾਡੀਆਂ ਜ਼ਮੀਨਾਂ ਤੇ ਕੋਈ ਕੀਮਤਾਂ ਦੇ ਸਕਦਾ ਹੈ। ਇਹ ਸਾਡੀ ਮਾਂ ਆ, ਅਸੀਂ ਇਸ ਮਾਂ ਦੀ ਝੋਲੀ 'ਚ ਬੈਠੇ ਆ, ਇੱਥੇ ਹੀ ਜੰਮੇ ਆ, ਇੱਥੇ ਹੀ ਮਰਾਂਗੇ, ਇੱਥੇ ਹੀ ਮਿੱਟੀ ਹੋਵਾਂਗੇ। ਇਹ ਸਾਡੀ ਜ਼ਿੰਦਗੀ ਆ ਤੇ ਇਹ ਹੀ ਸਾਡਾ ਜੀਵਨ ਹੈ।
ਮੈਂ ਨਾ ਜੀ ਮੀਡੀਆ ਦੇ ਵਿੱਚ ਦੇਖ ਰਿਹਾ, ਖਬਰਾਂ ਦੇ ਵਿੱਚ ਦੇਖ ਰਿਹਾ ਵੀ ਇਹਦੇ ਨੀਚੇ 10 ਤੋਂ ਲੈ ਕੇ 15,000 ਕਰੋੜ ਦੀ ਪਟਾਸ। ਜੇ ਕੋਈ ਸਰਕਾਰ ਇਹੋ ਜਿਹਾ ਤਰੀਕਾ ਕੱਢੇ ਵੀ ਪਟਾਸ ਵੀ ਕੱਢ ਲੇ ਤੇ ਤੁਹਾਡੀਆਂ ਜ਼ਮੀਨਾਂ ਵੀ ਤੁਹਾਨੂੰ ਮਿਲ ਜਾਣ।
ਤਾਂ
ਬਹੁਤ ਵਧੀਆ ਸਰ। ਪਹਿਲੀ ਤਾਂ ਗੱਲ ਆ ਵੀ ਜਿਹੜਾ ਇਹਨਾਂ ਨੇ ਨੈੱਟ ਤੋਂ ਅਸੀਂ ਇਹਨਾਂ ਦੀਆਂ ਖਬਰਾਂ ਕੱਢੀਆਂ, ਨੈੱਟ ਦੇ ਉੱਤੇ ਇਸ ਪੋਟਾਸ਼ ਦੀ ਕੀਮਤ ਸਿਰਫ ਤੇ ਸਿਰਫ ਉਹਨਾਂ ਨੇ 1000 ਕਰੋੜ ਕਹੀ ਹੈ ਜੀ, 1000 ਕਰੋੜ।
ਹਾਂਜੀ ਹਾਂਜੀ, 1000 ਕਰੋੜ।
ਦੂਜੇ ਬੰਨੇ 1300 ਏਕੜ ਨੂੰ ਇਹ ਲੀਕ ਮਾਰੀ ਬੈਠੇ ਆ।
ਹਾਂਜੀ ਹਾਂਜੀ,
ਇੱਥੇ ਜੇ ਕੰਪੈਰੀਜ਼ਨ ਕਰਾਂਗੇ ਤਾਂ ਬੜਾ ਵੱਡਾ ਅੰਤਰ ਆ ਜੀ।
ਅੰਤਰ ਆ ਜੀ।
ਇੱਥੋਂ ਸਾਨੂੰ ਇਹ ਸ਼ੱਕ ਪੈਂਦਾ ਹੈ ਕਿ ਪੋਟਾਸ਼ ਦਾ ਬਹਾਨਾ ਹੈ, ਜ਼ਮੀਨਾਂ ਨੱਪਣੀਆਂ ਨੇ।
ਬਹਾਨਾ,
ਦੂਜੀ ਗੱਲ ਤੁਸੀਂ ਇੱਕ ਕੀਤੀ ਸੀ ਬਈ
ਕੱਢਣਗੇ ਕਿਵੇਂ ਉਹ, ਖਰਚਾ ਕਿਵੇਂ ਆਊਗਾ ਵੀ 1000, ਜੇਕਰ ਤੁਸੀਂ ਕਹਿੰਦੇ 1000 ਕਰੋੜ ਆ, ਹਨਾ, ਤੇ 1000 ਕਰੋੜ ਵਾਸਤੇ ਤਾਂ ਫਿਰ 1300 ਕਿੱਲੇ ਨੂੰ ਜੇਕਰ ਉਹ ਖਰੀਦਣਗੇ ਵੀ, ਤਾਂ ਜੇ ਕਰੋੜ ਰੁਪਈਆ ਵੀ ਦੇਣ ਤਾਂ 1300 ਕਰੋੜ ਤਾਂ ਸਿੱਧਾ ਹੋ ਗਿਆ, ਤੇ ਫਿਰ ਸਰਕਾਰ ਨੂੰ ਇਹਦੇ ਵਿੱਚ ਘਾਟਾ, ਤੇ ਫਿਰ ਸਰਕਾਰ ਕਿਉਂ ਇਹ ਕਰੂਗੀ ਵੀ?
ਹਾਂਜੀ ਹਾਂਜੀ ਹਾਂਜੀ, ਅਸੀਂ ਇੱਕ ਕਹਿ ਰਹੇ ਜਿਹੜਾ ਸਿਸਟਮ ਅੱਗੇ ਵਧ ਰਿਹਾ, ਸਾਡੀਆਂ ਸਰਕਾਰਾਂ ਸਾਡੇ ਖਣਿਜ, ਸਾਡੇ ਭੰਡਾਰ, ਸਾਡੀ ਜ਼ਮੀਨ ਉਹਨਾਂ ਨੂੰ ਪਰੋਸ ਕੇ ਦੇ ਰਹੀ ਆ ਤੇ ਦੇਣਾ ਵੀ ਚਾਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਇਹ ਉਹਨਾਂ ਦੇ ਮਨਸੂਬੇ ਆ। ਕਿਸਾਨ ਬਾਰਡਰਾਂ ਤੇ ਇਹ ਵੀ ਨਹੀਂ ਜੀ ਬੈਠੇ, ਕਿਸੇ ਮਕਸਦ ਵਾਸਤੇ ਬੈਠੇ ਨੇ।
ਸਹੀ ਗੱਲ ਹੈ।
ਸਾਡੇ ਉਹ ਪੜ੍ਹੇ ਲਿਖੇ ਕਿਸਾਨ ਨੇ, ਉਹ ਸਮਝਦੇ ਨੇ। ਦੇਖ ਰਹੇ ਹੋ ਕਿਸਾਨਾਂ ਨੇ ਝੁੱਗੀਆਂ ਤੋਂ ਮਹਿਲਾਂ ਦਾ ਸਫ਼ਰ ਤੈਅ ਕੀਤਾ।
ਹਾਂਜੀ ਹਾਂਜੀ ਹਾਂਜੀ
ਆ ਕੋਠੀਆਂ ਦੇਖ ਰਹੇ ਹਾਂ। ਅਸੀਂ ਆਣ ਕੇ ਛੱਪਰਾਂ ਢਾਲਿਆਂ ਦੇ ਵਿੱਚ ਰਹਿੰਦੇ ਹੁੰਦੇ ਸਾਂ ਤੇ ਮੀਂਹ ਕਣੀ ਜਿਹੜੇ ਸਾਡੇ ਬਾਪ ਸੀਗੇ ਉਹ ਖੇਤਾਂ ਦੇ ਵਿੱਚ ਪਾਉਂਦੇ ਸਨ।
ਹਾਂਜੀ,
ਤਾਂ ਪਹਿਲਾਂ ਕੱਚੇ ਮਕਾਨ ਪਿੰਡਾਂ 'ਚ ਮਿਲੇ ਸੀ, ਫੇਰ ਆਣ ਕੇ ਖੇਤਾਂ ਦੇ ਛੱਪਰ ਢਾਰੇ ਖੜੇ ਕੀਤੇ, ਉਹ ਵੀ ਉੱਤੇ ਸਿਰ ਤੇ ਮੀਂਹ ਪਾਣੀ ਚ ਆਉਂਦਾ ਸੀ।
ਬਿਲਕੁਲ ਜੀ,
ਇੰਨੀ ਮਿਹਨਤ ਮੁਸ਼ੱਕਤ ਤੋਂ ਬਾਅਦ ਇਹ ਵਿਚਾਰੇ ਇਹ ਮਹਿਲ ਖੜੇ ਕੀਤੇ ਆਦੇ ਬਾਲ ਬੱਚਿਆਂ ਵਾਸਤੇ ਕਿ ਇੱਥੇ ਸਾਡਾ ਵਸੇਬਾ ਸੌਖਾ ਹੋ ਸਕੇ। ਇਹਨਾਂ ਨੂੰ ਫੇਰ ਢਾਉਣ ਤੁਰੇ ਆਉਂਦੇ ਆ। ਅਸੀਂ ਤਾਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਕਿ ਇਹ ਦੇਸ਼ ਤੁਹਾਡਾ ਵੀ ਹੈ, ਇਹ ਖੇਤ ਤੁਹਾਡੇ ਵੀ ਹੈ, ਇਹ ਲੋਕ ਤੁਹਾਡੇ ਨੇ।
ਬਿਲਕੁਲ ਜੀ, ਬਿਲਕੁਲ। ਹਾਂਜੀ
ਤੁਹਾਨੂੰ ਚੁਣ ਕੇ ਜੇ ਉੱਥੇ ਗੱਦੀਆਂ ਤੇ ਬਿਠਾਇਆ ਤੇ ਉਸ ਸਿਸਟਮ ਨੂੰ ਲੱਤ ਮਾਰ ਕੇ ਪਿੱਛੇ ਸੱਟੋ, WTO ਤੋਂ ਬਾਹਰ ਆਓ।
ਹਾਂਜੀ ਹਾਂਜੀ,
ਸਾਰਾ ਸਿਆਪਾ ਹੀ WTO ਦਾ ਜੀ। ਅਸੀਂ ਤਾਂ ਆਖਾਂਗੇ ਆਦੀ ਕੇਂਦਰ ਸਰਕਾਰ ਨੂੰ WTO ਤੋਂ ਬਾਹਰ ਆਓ, ਫੇਰ ਤੁਹਾਡਾ ਕਿਸਾਨ, ਤੁਹਾਡਾ ਖੇਤ, ਤੁਹਾਡੀ ਪਬਲਿਕ, ਤੁਹਾਡੀ ਜਨਤਾ ਬਚ ਸਕਦੀ ਆ।
ਬਿਲਕੁਲ ਜੀ, ਬਿਲਕੁਲ।
ਵਰਨਾ ਨਾ ਬਘਿਆੜਾਂ ਅੱਗੇ ਜੇ ਸੁੱਟ ਦਿਓਗੇ ਤਾਂ ਇਹ ਕਿਸਾਨ, ਇਹ ਦੇਸ਼ ਦੀ ਜਨਤਾ ਜਿਹੜੀ ਆ ਬਿਲਕੁਲ ਗਰੀਬੀ 'ਚ, ਤਰਾਸਦੀ 'ਚ, ਨਸ਼ਿਆਂ 'ਚ ਧੱਕ ਦਿੱਤੀ ਜਾਏਗੀ। ਕੀ ਤੁਸੀਂ ਇਹਨਾਂ ਨੂੰ ਮਾਰਨਾ ਚਾਹੁੰਦੇ ਹੋ? ਇਸ ਕਰਕੇ ਸਾਡੀ ਕੇਂਦਰ ਸਰਕਾਰ ਨੂੰ ਵੀ ਬੇਨਤੀ ਆ ਤੇ ਰਾਜ ਸਰਕਾਰ ਨੂੰ ਵੀ ਬੇਨਤੀ ਆ, ਆਪਦੇ ਕਿਸਾਨ ਨੂੰ, ਆਪਦੇ ਮਜ਼ਦੂਰ ਨੂੰ ਤੇ ਆਪਦੇ ਇਨਸਾਨਾਂ ਨੂੰ ਬਚਾਓ।
ਹਾਂਜੀ, ਬਿਲਕੁਲ। ਵਿੱਚੋਂ। ਵੈਸੇ ਮੈਂ ਇੱਕ ਗੱਲ ਪੁੱਛਾਂ ਵੀ ਜਿਹੜਾ ਰੋਡ ਲੰਘ ਰਿਹਾ ਜੀ, ਵਿੱਚੋਂ ਰੋਡ ਆ ਗਿਆ, ਉਹਦੇ ਨਾਲ ਜ਼ਮੀਨ ਦੀ ਕੀ ਰੇਟ ਆ? ਵੈਸੇ ਕੀ ਰੇਟ ਆ ਤੁਹਾਡੇ ਇੱਥੇ ਤੇ ਰੋਡ ਦੇ ਨਾਲ ਕੀ ਰੇਟ ਆ?
ਹਾਂਜੀ ਹਾਂਜੀ, ਵੇਖੋ ਜੀ, ਇਹ ਤੁਸੀਂ ਹੁਣ ਦੇਖ ਰਹੇ ਹੋ ਵੱਡਾ ਹਾਈਵੇ ਆ ਇਹ।
ਹਾਂਜੀ ਹਾਂਜੀ
ਵੱਡੇ ਹਾਈਵੇ ਤੇ ਇਹ ਕਿਸਾਨ ਦੀ ਮਰਜ਼ੀ ਹੈ।
ਹਾਂਜੀ ਹਾਂਜੀ ਹਾਂਜੀ
ਮੈਂ ਜੇ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਮੇਰੇ 5 ਏਕੜ ਖੁਦ GT road ਦੇ ਉੱਪਰ ਆ।
ਹਾਂਜੀ, GT road ਦੇ ਨਾਲ।
ਮੇਰੇ ਕੋਲ ਜਦੋਂ ਦੀ ਇਹ ਹਾਈਵੇ ਬਣ ਚੁੱਕਾ 1 ਵੇ, ਮੇਰੇ ਕੋਲ ਬਹੁਤ ਸਾਰੇ ਦਲਾਲ ਆ ਚੁੱਕੇ ਨੇ।
ਹਾਂਜੀ,
ਉਹਨਾਂ ਨੇ ਮੈਨੂੰ ਇਹ ਹੀ ਕਿਹਾ ਕਿ ਮੂੰਹੋਂ ਕੱਢ ਕੀ ਲੈਣਾ।
ਅੱਛਾ ਜੀ,
ਹਾਂਜੀ, ਮੂੰਹੋਂ ਕੱਢੋ, ਮਤਲਬ ਕਿ ਜੇ ਮੈਂ 10 ਕਰੋੜ ਜਾਂ 20 ਕਰੋੜ ਵੀ ਮੰਗਾ ਤੇ ਮੇਰੀ ਝੋਲੀ 'ਚ ਸੁੱਟ ਜਾਣਗੇ।
ਕਿੱਲੇ ਦਾ?
ਕਿੱਲੇ ਦਾ।
ਠੀਕ ਹੈ ਜੀ।
ਇਹੋ ਜਿਹੇ ਸਾਡੇ ਖੇਤ ਆ ਜੀ ਸਾਡੇ, ਤੁਸੀਂ ਪਹਿਲਾਂ ਤਾਂ ਖੇਤ ਹੀ ਦੇਖੋ ਜੀ।
ਹਾਂਜੀ, ਉਹ ਤਾਂ ਕਣਕ ਹੀ ਦੱਸੀ ਜਾਂਦੀ ਹੈ, ਮੈਂ ਤਾਂ ਵੇਖ ਕੇ ਹੈਰਾਨ ਆ, ਫਸਲਾਂ ਦੇਖੋ ਜੀ ਸਾਡੇ।
ਇਹ ਜਿਹੜਾ ਰੇਗਿਸਤਾਨ ਸੀ ਜੀ, ਇਹਨੂੰ ਜੇ ਅਸੀਂ ਤਰਨ ਤਾਰਨ ਬਣਾਇਆ ਹੈ ਨਾ, ਤੇ ਇਹ ਕਿਸਾਨਾਂ ਦੀਆਂ ਸਾਡੀਆਂ ਦੋ ਪੀੜ੍ਹੀਆਂ ਖੱਪ ਗਈਆਂ ਜੀ। ਤੇ ਜਿਹੜੀ ਜੀਟੀ ਰੋਡ ਦੀ ਤੁਸੀਂ ਕੀਮਤ ਕਰਦੇ ਹੋ, ਇਹਦਾ ਤਾਂ ਕੋਈ ਅੰਤ ਹੀ ਨਹੀਂ, ਜੋ ਮਰਜ਼ੀ ਮੰਗ ਲੈ ਜੀਟੀ ਰੋਡ ਵਾਲਾ ਜੀ।
ਤੇ ਹੁਣ ਜਾ ਕੇ ਕਹਿੰਦੇ ਫਲ ਲੈਣ ਦਾ ਸਮਾਂ ਤਾਂ ਹੁਣ ਆਇਆ ਜੀ।
ਹੁਣ ਆਇਆ ਜੀ, ਹੁਣ
ਤੇ ਜਦੋਂ ਹੁਣ ਫਲ ਲੈਣ ਲੱਗੇ ਤੇ ਹੁਣ ਇਹ ਮਤਲਬ ਕਿ ਆਣ ਕੇ
ਜੇ ਤੁਸੀਂ ਸੱਚ ਪੁੱਛੋ ਨਾ, ਸਾਡੇ ਜਿੰਨੇ ਅਸੀਂ ਖੜੇ ਆ, ਸਾਡੇ ਪਿਓ ਦਾਦਿਆਂ ਨੂੰ ਇੱਥੇ ਜਿਹੜੀ ਅਲਾਟਮੈਂਟ ਹੋਈ ਸੀ, 70 70, 80 80, 100 100 ਕਿੱਲਾ ਅਲਾਟਮੈਂਟ ਆ ਜੀ ਸਾਡੀ ਇੱਥੇ।
ਹਾਂਜੀ। ਹਾਂਜੀ।
ਪਰ ਤੁਸੀਂ ਸੋਚੋਗੇ ਕਿ ਇਹ ਜ਼ਮੀਨਾਂ ਬੇਆਬਾਦ ਸੀਗੀਆਂ ਤੇ ਅਸੀਂ ਜੋ ਵਿਸਾਖੀ ਦੇ ਵਿੱਚ ਕਣਕ ਚੁੱਕ ਲੈਂਦੇ ਸਾਂ, ਵਿਸਾਖ ਦੀ ਕਣਕ 3 ਮਹੀਨੇ ਖਾਧੀ ਜਾਂਦੀ ਸੀ, ਉਦੋਂ ਅੱਗੇ ਬਾਜਰੇ ਦੀ ਰੋਟੀ ਖਾਧੀ ਜਾਂਦੀ ਸੀ।
ਠੀਕ ਹੈ ਜੀ। ਬਾਜਰੇ ਦੀ ਰੋਟੀ ਖਾਧੀ ਜਾਂਦੀ
ਇਹ ਸਾਡੀ ਉਦੋਂ ਤਰਾਸਦੀ ਸੀ, ਕਿਉਂ? ਕਿਉਂਕਿ ਇੱਥੇ ਫਸਲਾਂ ਨਹੀਂ ਸੀ ਹੁੰਦੀਆਂ।
ਹੁੰਦੀਆਂ ਸੀ।
ਬੇਸ਼ੱਕ ਬਾਜਰਾ ਗੁਣਵੱਤਾ ਪੱਖ ਤੋਂ ਚੰਗਾ ਹੈ, ਪਰ ਉਦੋਂ ਸਾਡੀ ਗਰੀਬੀ ਦਾ ਇੱਕ ਪ੍ਰਤੀਕ ਸੀਗਾ।
ਹਾਂਜੀ। ਪ੍ਰਤੀਕ ਹੈ ਜੀ।
ਇੱਕੋ ਵਰਦੀ ਨਾਲ ਅਸੀਂ ਇੱਕ ਇੱਕ ਸਾਲ ਸਕੂਲ ਪੜ੍ਹਦੇ ਸਾਂ, ਜੁੱਤੀਆਂ ਨਸੀਬ ਨਹੀਂ ਸੀ ਹੁੰਦੀਆਂ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਕਿਉਂ? ਕਿਉਂਕਿ ਸਾਨੂੰ ਉੱਜੜ ਕੇ ਆਏ ਸੀ ਤੇ ਬੇਆਬਾਦ ਜ਼ਮੀਨਾਂ ਮਿਲੀਆਂ ਤੇ ਮਿਹਨਤਾਂ ਕਰਕੇ ਖੇਤ ਬਣਾ ਲਏ ਨੇ।
ਬਿਲਕੁਲ ਜੀ।
ਅੱਜ ਸਾਡੇ ਸਿਸਟਮ ਨੂੰ ਤੇ ਸਾਡੀਆਂ ਸਰਕਾਰਾਂ ਨੂੰ ਕਿਉਂ ਰੜਕਦੇ ਆ? ਇਸ ਕਰਕੇ ਅਸੀਂ ਕਦੇ ਚਿੱਤ ਨਾ ਜ਼ਮੀਨਾਂ ਵੇਚਣੀਆਂ, ਨਾ ਇਹਨਾਂ ਦੀ ਕੋਈ ਕੀਮਤ ਮੰਗਣੀ ਹੈ, ਨਾ ਅਸੀਂ ਇੱਥੋਂ ਉੱਠ ਕੇ ਜਾਣਾ ਹੈ।
ਬਿਲਕੁਲ।
ਸਰਕਾਰ ਦੀ ਮਰਜ਼ੀ ਹੈ ਤਾਂ ਸਾਨੂੰ ਦਰੜ ਫਰੜ ਕੇ ਲੰਘ ਜੇ।
ਤੇ SDO ਸਾਹਿਬ ਆਏ ਸੀ ਕੱਲ, ਉਹਨਾਂ ਦਾ ਕੀ ਕਹਿਣਾ ਸੀ ਇੱਥੇ?
ਹਾਂਜੀ, SDO ਸਾਹਿਬ ਆਏ ਸੀਗੇ ਜੀ, ਉਹਨਾਂ ਨੇ ਇੱਥੇ ਦੇਖਣ ਆਏ ਸੀ ਵੀ ਬੋਰ ਕਿੱਥੇ ਹੋਇਆ ਹੈ।
ਅੱਛਾ।
ਉਹਦੀ ਸਾਈਟ ਵੇਖਣ ਆਏ ਸੀ, ਭਲਕੇ ਕੋਈ ਕੇਂਦਰੀ ਟੀਮ ਆਉਣੀ ਹੈ ਉਹਨਾਂ ਦੇ ਕਹਿਣ ਮੁਤਾਬਕ, ਅਜੇ ਤਾਂ ਉਹਨਾਂ ਦੀ ਪੋਸਟਪੋਨ ਹੋ ਗਈ ਹੈ ਜੀ।
ਹਾਂਜੀ।
ਤੇ ਉਹ ਜਿਹੜੀ ਵੀ ਟੀਮ ਨਵੀਂ ਆਏਗੀ ਉਹਨੂੰ ਦੱਸ ਸਕਣ ਕਿ ਇੱਥੇ ਬੋਰ ਹੋਇਆ ਸੀਗਾ।
ਬੋਰ ਹੋਇਆ ਸੀਗਾ।
ਕੋਈ ਕੇਂਦਰੀ ਟੀਮ ਆ ਰਹੀ ਹੈ ਜੀ। ਸਭ ਤੋਂ ਵੱਡੀ ਗੱਲ ਆਹ ਜ਼ਰੂਰ ਦੱਸਿਆ ਜੋ ਉਸ ਕੇਂਦਰੀ ਟੀਮ ਨੂੰ, ਕੇਂਦਰੀ ਟੀਮ ਨੂੰ ਅਸੀਂ ਆਪਦੇ ਖੇਤਾਂ 'ਚ ਪੈਰ ਨਹੀਂ ਪਾਉਣ ਦਿਆਂਗੇ, ਬਿਲਕੁਲ ਨਹੀਂ ਜੀ।
ਹਾਂਜੀ। ਹਾਂਜੀ। ਪੈਰ ਨਹੀਂ ਪਾਉਣ ਦੇਣਾ, ਸਹੀ ਗੱਲ ਹੈ ਜੀ।
ਅਸੀਂ ਉਹਨਾਂ ਨੂੰ ਕੇਂਦਰੀ ਟੀਮ ਨੂੰ ਪਾਉਣ ਦੇਣਾ, ਨਾ ਕੋਈ ਅਸੀਂ ਉਹਨਾਂ ਨੂੰ ਦੁਬਾਰਾ ਸਰਵੇ ਕਰਨ ਦੇਣਾ ਹੈ ਤੇ ਨਾ ਅਸੀਂ ਉਹਨਾਂ ਨੂੰ ਥੱਲੇ ਉਤਰਨ ਦੇਣਾ ਹੈ। ਇਹ ਸਾਡੀਆਂ ਮਾਲਕੀਆਂ ਨੇ, ਅਸੀਂ ਆਪਦੀ ਮਾਲਕੀ ਜ਼ਮੀਨ 'ਚ ਨਹੀਂ, ਜੇ ਉਹ ਸਾਨੂੰ ਆਪਦੇ ਦਫ਼ਤਰਾਂ 'ਚ ਨਹੀਂ ਵੜਨ ਦਿੰਦੇ, ਅਸੀਂ ਆਪਦੀ ਮਾਲਕੀ 'ਚ ਕਿਵੇਂ ਉਹਨਾਂ ਨੂੰ ਵੜਨ ਦਈਏ?
ਹਾਂਜੀ ਹਾਂਜੀ। ਮਾਲਕੀ 'ਚ ਕਿਵੇਂ? ਉਹੀ ਤਾਂ ਗੱਲ ਮੈਂ ਕਹਿੰਦਾ ਵੀ ਸਾਡੀ ਜਾਇਦਾਦ ਹੁੰਦੀ ਆ, ਸਾਡੇ ਨਾਂ ਹੁੰਦੀ ਆ, ਫਿਰ ਵੀ ਸਰਕਾਰ ਆਣ ਕੇ ਆਪਣੇ ਤੋਂ ਧੱਕੇ ਨਾਲ ਹੁਣ ਜਿਹੜੇ ਰੋਡ ਨਿਕਲੇ ਆ, ਕਿੰਨਾ ਧੱਕਾ ਕੀਤਾ ਗਿਆ ਕਿਸਾਨਾਂ ਤੇ, ਹਨਾ?
ਬਿਲਕੁਲ ਜੀ, ਬਿਲਕੁਲ। ਪੰਜਾਬ ਦੀ ਜੀ ਜਿਹੜੀ ਫਰਟਾਈਲ ਜ਼ਮੀਨਾਂ ਨੇ, ਹਜ਼ਾਰਾਂ ਏਕੜਾਂ ਦੇ ਵਿੱਚ ਇਹਨਾਂ ਨੇ ਜ਼ਮੀਨ ਪੱਥਰਾਂ ਦੇ ਥੱਲੇ ਦੇਤੀ।
ਹਾਂਜੀ।
ਸਰ ਸਭ ਤੋਂ ਵੱਡੀ ਗੱਲ, ਪੰਜਾਬ ਦੇ ਤੁਸੀਂ ਕਿਸੇ ਕੋਨੇ ਚਲੇ ਜਾਓ, ਕਿਸੇ ਵੀ ਕਿਸਾਨ ਦੀ ਜਾਂ ਪੰਜਾਬ ਵਾਸੀ ਦੀ ਵੱਡੀ ਸੜਕ ਦੀ ਮੰਗ ਹੀ ਨਹੀਂ ਸੀ ਹੈਗੀ।
ਦੇਤੀ ਜੀ। ਮੰਗ ਹੀ ਨਹੀਂ ਹੈਗੀ ਕਿਸ,
ਸਾਡੀ ਮੰਗ ਇਹ ਸੀ ਕਿ ਟੁੱਟੀਆਂ ਫੁੱਟੀਆਂ ਸੜਕਾਂ ਨੂੰ ਸਵਾਰ ਦਿਓ।
ਉਹੀ ਠੀਕ ਕਰ ਦਿਓ ਤੁਸੀਂ, ਸਹੀ ਗੱਲ।
ਸਾਨੂੰ ਤਾਂ ਇਹ ਦੀਦਾ ਕਿ ਜਿਹੜੀ ਕਨੈਕਟੀਵਿਟੀ ਐਡੀ ਵੱਡੀ ਵੱਧ ਰਹੀ ਬਣ ਰਹੀ ਆ, ਪਾਕਿਸਤਾਨ ਨਾਲ ਜੁੜ ਰਿਹਾ, ਕੋਈ ਬਾਰਡਰ ਨਹੀਂ ਰਹਿਣਾ। ਜਿਹੜਾ ਸਿਸਟਮ ਅੱਗੇ ਵਧ ਰਿਹਾ ਸਾਰਾ ਕੁਝ ਉਹਨਾਂ ਨੂੰ ਪਰੋਸਣਾ, ਕਾਰਪੋਰੇਟਸ ਨੇ ਚੱਲਣਾ, ਸੜਕਾਂ ਵੀ ਉਹਨਾਂ ਲਈ, ਖੇਤ ਵੀ ਉਹਨਾਂ ਲਈ, ਇੰਡਸਟਰੀ ਵੀ ਉਹਨਾਂ ਲਈ, ਉਦਯੋਗ ਵੀ ਉਹਨਾਂ ਲਈ, ਥੱਲੇ ਉਤਲੇ ਖਣਿਜ ਸਾਰੇ ਉਹਨਾਂ ਨੇ ਨਾ ਪਰੋਸਣੇ ਆ ਜੀ।
ਹਾਂਜੀ। ਬਿਲਕੁਲ
ਇਹ ਸਿਰਫ ਸਾਡੇ ਜਿਹੜੇ ਮੰਤਰੀ ਸੰਤਰੀ ਦੇ ਨੇ ਖਿਡੌਣੇ ਆ ਜੀ ਉਹਨਾਂ ਦੇ, ਸਥਾਪਤੀ ਉਹ ਕਰਦੇ ਆ, ਇਹ ਫਿਰ ਉਹਨਾਂ ਲਈ ਕੰਮ ਕਰਦੇ ਆ ਜੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ, ਤੇ ਚਲੋ ਠੀਕ ਹੈ ਜੀ, ਬਹੁਤ ਮਿਹਰਬਾਨੀ। ਤੇ ਲਾਸਟ ਤੇ ਕੋਈ ਮੈਸੇਜ ਸਰਕਾਰ ਨੂੰ?
ਬਸ ਸਰਕਾਰ ਨੂੰ ਸਾਡਾ ਤਾਂ ਜੀ ਆਲ ਓਵਰ ਮੈਂ ਤੇ ਪੰਜਾਬ ਦੇ ਕਿਸਾਨਾਂ ਦੀ ਗੱਲ ਹੀ ਕਰਾਂਗਾ।
ਹਾਂਜੀ ਹਾਂਜੀ।
ਜਿੱਥੇ ਆਪਦੇ ਪਿੰਡ ਦੀ ਕਰਦਾ।
ਹਾਂਜੀ।
ਕਿ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਜਿਹੜੇ ਧਰਨੇ ਤੇ ਬੈਠੇ ਉਹਨਾਂ ਦੀ ਗੱਲ ਸੁਣੀ ਜਾਵੇ।
ਹਾਂਜੀ ਹਾਂਜੀ।
WTO ਤੋਂ ਬਾਹਰ ਆਇਆ ਜਾਵੇ।
ਹਾਂਜੀ।
MSP ਜਿਹੜੀ ਹੈ ਲੀਗਲ ਗਰੰਟੀ ਦਿੱਤੀ ਜਾਵੇ। ਆ ਜਿਹੜੀ ਪਟਾਸ਼ ਦੇ ਬਹਾਨੇ ਲਾ ਕੇ ਜ਼ਮੀਨਾਂ ਅਕਵਾਇਰ ਕਰਨ ਦੀ ਤੁਸੀਂ ਕੋਸ਼ਿਸ਼ ਕਰਦੇ ਹੋ, ਇਹਦੇ ਤੋਂ ਸਾਡੇ ਤੋਂ ਬਚਿਆ ਜਾਵੇ ਤੇ ਕਿਸਾਨਾਂ ਨੂੰ ਬਚਾਇਆ ਜਾਵੇ। ਇਹ ਸਾਡੀਆਂ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ।